Guru Guru waheguru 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 Guru waheguru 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 waheguru. Satnam waheguru. ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਸਤ ਸੰਗਤ ਦੀਆਂ ਘੜੀਆਂ ਦੇ ਅੰਦਰ ਆਪ ਜੀ ਜਿੰਨੀਆਂ ਸੰਗਤਾਂ ਦੂਰੋਂ ਨੇੜਿਓਂ ਇਲਾਕਿਆਂ ਨਗਰਾਂ ਚੋਂ ਚੱਲ ਕੇ ਧੰਨ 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 ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਵਿੱਚ ਪਹੁੰਚਿਓ, ਆਪ ਜੀ ਦੇ ਵੱਡੇ ਭਾਗ ਨੇ। ਧੰਨ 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 ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਤੋਂ ਵਰਸਾਏ ਹੋਏ ਪਿਆਰ ਦੇ ਥਾਪੜੇ ਲਏ ਹੋਏ ਮਹਾਂਪੁਰਖ ਧੰਨ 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 ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਤੇ ਉਹਨਾਂ ਤੋਂ ਵਰਸਾਏ ਹੋਏ ਪਿਆਰ ਦੀ ਮੂਰਤ ਤੁਹਾਡੇ ਇਲਾਕੇ ਦੀ ਸ਼ਾਨ, ਤੁਹਾਡੇ ਇਲਾਕੇ ਦੇ ਸੰਤ, ਤੁਹਾਡੇ ਇਲਾਕੇ ਦੇ ਗੁਰਮੁਖ ਪਿਆਰੇ ਸਾਧੂ ਸੰਤ ਮਹਾਤਮਾ, ਰੱਬ ਦੇ ਪਿਆਰ ਵਾਲੇ ਸੰਤ ਬਾਬਾ ਗੇਜਾ ਸਿੰਘ ਜੀ ਦੇ ਪਾਵਨ ਪਵਿੱਤਰ ਗ੍ਰਹਿ ਘਰ ਦੇ ਵਿੱਚ ਪਹੁੰਚੇ ਹੋ। ਆਪ ਜੀ ਦੇ ਵੱਡੇ ਭਾਗ ਨੇ ਮੇਰੇ ਤੋਂ ਪਹਿਲਾਂ ਬਹੁਤ ਹੀ ਪਿਆਰ ਦੇ ਅੰਦਰ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਹੋਰਾਂ ਨੇ ਬਾਬਾ ਜੀ ਗੇਜਾ ਸਿੰਘ ਦੀ ਕਲਮਬੰਦ ਕੀਤੀ ਹੋਈ ਰਚਨਾ, ਕਿਉਂਕਿ ਕਹਿੰਦੇ ਜਦੋਂ ਰੱਬ ਕਿਰਪਾ ਕਰਦਾ ਨਾ, ਰੱਬ ਆਪਣੀ ਜੀਵਨ 'ਚ ਮਨੁੱਖ ਦੇ ਕਲਾ ਭਰਨੀ ਸ਼ੁਰੂ ਕਰ ਦਿੰਦਾ। ਜਿਵੇਂ ਜਿਵੇਂ ਕੋਈ ਰੱਬ ਨਾਲ waheguru ਸ਼ਬਦ ਨਾਲ ਜੁੜਦਾ ਨਾ, ਮਹਾਰਾਜ ਉਹਦੇ 'ਚ ਬੇਅੰਤ ਕਲਾ ਭਰ ਦਿੰਦੇ ਨੇ, ਕਿਉਂਕਿ waheguru 'ਚ ਵੀ ਬਹੁਤ ਕਲਾ ਹੈ। ਤੇ ਜਿਹੜਾ ਗੁਰੂ ਨਾਲ ਪਿਆਰ ਕਰਦਾ ਫਿਰ ਮਹਾਰਾਜ ਉਹਦੇ 'ਚ ਵੀ ਬੇਅੰਤ ਕਲਾ ਭਰ ਦਿੰਦੇ ਨੇ। ਉਸ ਕਲਾ ਦੇ ਅੰਦਰ ਬਾਬਾ ਗੇਜਾ ਸਿੰਘ ਜੀ ਹੋਰਾਂ ਨੇ ਕਵਿਤਾ ਲਿਖੀ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਕਿਵੇਂ ਹੋਈ। ਭਾਈ ਹਰਦੀਪ ਸਿੰਘ ਹੋਰਾਂ ਨੇ ਬੜੇ ਪਿਆਰ ਦੇ ਨਾਲ ਬਾਬਾ ਜੀ ਦੀ ਲਿਖੀ ਹੋਈ ਕਵਿਤਾ ਨੂੰ ਉਚਾਰਨ ਕੀਤਾ ਤੇ ਆਪ ਜੀ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਭ ਤੋਂ ਪਹਿਲਾਂ ਆਪਾਂ 30 ਦਿਨਾਂ ਬਾਅਦ ਇਕੱਠੇ ਹੁੰਨੇ ਆ ਤੇ 30 ਦਿਨਾਂ 'ਚ ਬੜੇ ਉਤਰਾਅ ਚੜ੍ਹਾਅ, ਧੁੱਪਾਂ ਛਾਵਾਂ, ਚਿੰਤਾਵਾਂ, ਫਿਕਰ ਵੀ ਬੜੇ ਬਣ ਜਾਂਦੇ ਨੇ। ਆਓ 30 ਦਿਨਾਂ ਤੋਂ ਬਾਅਦ ਮਹਾਂਪੁਰਖਾਂ ਨੇ ਇਲਾਕੇ ਤੇ ਕਿਰਪਾ ਕੀਤੀ, ਆਪਾਂ ਨੂੰ ਇਸ ਦਸਵੀਂ ਦਾ ਦਿਹਾੜਾ ਮਨਾਉਣ ਦੀ ਸੀਸ ਬਖਸ਼ੀ ਹੈ। ਜਿੱਥੇ ਜਿੱਥੇ ਬੈਠੇ ਹੋ ਪਹਿਲਾਂ ਇਸ ਤਰ੍ਹਾਂ ਦੋਨੋਂ ਹੱਥ ਜੋੜੋ, ਦੋਨੋਂ ਹੱਥ ਇਸ ਤਰ੍ਹਾਂ ਜੋੜਿਆ ਕਰੋ। ਇਹੀ ਅਰਦਾਸ ਹੈ, ਇਹੀ ਜਾਪ ਹੈ, ਇਹੀ ਸਿਮਰਨ ਹੈ, ਇਹੀ ਮਿੰਨਤ ਹੈ, ਇਹੀ ਗੁਰੂ ਸਾਹਿਬ ਕੋਲ ਤਰਲਾ ਹੈ। ਤੇ ਸਾਰੇ ਗੱਜ ਵੱਜ ਕੇ ਫਤਿਹ ਬੁਲਾਓ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ, ਬੋਲੋ ਖਾਂ, ਜਪਿਓ ਜਿਨ ਅਰਜਨ ਦੇਵ ਗੁਰੂ। ਮਹਾਰਾਜ ਕਹਿੰਦੇ ਇੰਨੀ ਗੱਲ ਹੀ ਬੜੀ ਹੈ ਕਿ ਜਦੋਂ ਤੂੰ ਇੱਕ ਵਾਰੀ ਕਹਿ ਦਿੰਨਾ ਧੰਨ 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 ਗੁਰੂ ਅਰਜਨ ਦੇਵ ਮਹਾਰਾਜ, ਇੰਨੀ ਗੱਲ ਕਹਿਣ ਦੀ ਦੇਰ ਆ, ਮਹਾਰਾਜ ਕਹਿੰਦੇ ਮੈਂ ਸਮਰੱਥ ਗੁਰੂ ਐ। ਤੇ ਮਹਾਰਾਜ ਕਹਿੰਦੇ ਮੈਂ ਤੇਰੇ ਸਿਰ ਤੇ ਹੱਥ ਰੱਖਦਾ ਵੀ ਤੂੰ ਮੈਨੂੰ ਇੰਨਾ ਪਿਆਰ ਕਰਦਾ। ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਹਰ ਪਾਸਿਓਂ ਜਿੰਨਾ ਵੀ ਪਰਿਵਾਰ ਦੇ ਸਕੇ ਸੀ, ਜਿੰਨੇ ਸਮੇਂ ਦੀਆਂ ਸਰਕਾਰਾਂ ਸੀ, ਸਾਰਿਆਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਪਾਉਣ ਵਾਲੀ ਕੋਈ ਕਸਰ ਨਹੀਂ ਸੀ ਛੱਡੀ। ਹਰ ਪਾਸਿਓਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਪਾਇਆ ਜਾਂਦਾ ਸੀ। ਜੇਠ ਦਾ ਮਹੀਨਾ, ਹਾੜ ਦੀਆਂ ਧੁੱਪਾਂ, ਤੇ ਕਹਿਣ ਵਾਲਿਆਂ ਨੇ ਵੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਵੱਡੇ ਵੱਡੇ ਬੋਲ ਮਾਰਤੇ ਮਹਾਰਾਜ ਨੂੰ। ਕਹਿੰਦੇ ਇਹਨਾਂ ਦੇ ਘਰੇ ਤਾਂ ਬੱਚਾ ਹੀ ਹੈ ਨਹੀਂ। ਮਾਫ ਕਰਿਓ, ਬੋਲ ਕਬੋਲ ਸਹਾਰ ਜਾਣਾ। ਮਹਾਰਾਜ ਕਹਿੰਦੇ ਵੀ ਤਪਾਂ ਦੇ ਸਿਰ ਵੱਡਾ ਤਪ ਹੁੰਦਾ। ਕਿਸੇ ਨੇ ਤੁਹਾਨੂੰ ਬੋਲ ਕਹਿ ਦਿੱਤਾ, ਮਹਾਰਾਜ ਕਹਿੰਦੇ ਤੁਸੀਂ ਸਹਾਰ ਗਏ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੇਰੇ ਨਾਲ ਵੀ ਇਉਂ ਹੀ ਕਰਦੇ ਸੀ ਆਪਣੇ। ਕਹਿੰਦੇ ਮਹਾਰਾਜ ਨੂੰ ਬੋਲ ਕਬੋਲ ਮਾਰਨੇ ਕਿ ਇਹਨਾਂ ਦੇ ਘਰੇ ਔਲਾਦ ਨਹੀਂ, ਇਹਨਾਂ ਦੇ ਘਰੇ ਕੋਈ ਬੱਚਾ ਹੀ ਨਹੀਂ, ਤੇ ਜਿੰਨਾ ਕੁਛ ਹੈ ਇਹ ਆਪਣਾ ਹੀ ਹੋਊਗਾ। ਪਰ ਜਿਹੜਾ waheguru, ਜਿਹੜਾ ਪਰਮੇਸ਼ਰ ਸਾਰੀਆਂ ਘਟਾਂ ਦੇ ਵਿੱਚ ਸਰਬ ਵਿਆਪਕ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਜਦੋਂ ਉਸ ਦਰ ਤੇ ਆ ਕੇ ਆਪਾਂ ਨਮਸਕਾਰ ਕਰਦੇ ਹਾਂ, ਦੋਨੋਂ ਹੱਥ ਜੋੜਦੇ ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਵੱਲ ਦੇਖ ਕੇ ਕਹਿੰਦੇ ਨੇ ਵੀ ਦੱਸ, ਉਦਾਸ ਨਾ ਹੋ, ਤੂੰ ਖੁਸ਼ੀ ਚ ਆ, ਤੂੰ ਖੇੜੇ ਚ ਆ। ਤੇ ਉਸੇ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਤੇ ਨਾਲ ਨਾਲ ਜਿਹੜਾ ਗੁਰੂ ਸਾਹਿਬ ਦੇ ਆਸੇ-ਪਾਸੇ ਚੱਲਣ ਵਾਲੇ ਵਿਰੋਧੀ ਨੇ, ਉਹ ਵੀ ਸੋਚਦੇ ਨੇ ਵੀ ਕਿਸੇ ਤਰੀਕੇ ਨਾਲ ਕਿਵੇਂ ਲੋਟ ਆਊ, ਕਿਵੇਂ ਖਤਮ ਕਰਾਂਗੇ। ਪਰ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਹਰ ਰੋਜ਼ ਕਹਿੰਦੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿਰਥੀਆ ਭਰਾ ਸੀ, ਇੰਨਾ ਬਿਮਾਰ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਕੋਲ ਖੜ ਗਏ। ਇਹ ਸਿੱਖੀ ਹੈ। ਗੁਰੂ ਅਰਜਨ ਦੇਵ ਮਹਾਰਾਜ ਮੰਜੇ ਤੇ ਬਹਿ ਕੇ ਕਹਿੰਦੇ, ਭਰਾਵਾ ਤੂੰ ਠੀਕ ਨਹੀਂ? ਤੇ ਪਿਰਥੀਆ ਕਹਿੰਦਾ ਵੀ ਹਾਂ ਮੈਂ ਬਿਮਾਰ ਹਾਂ, ਮੇਰੀ ਸਿਹਤ ਠੀਕ ਨਹੀਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਦੋਨੋਂ ਹੱਥ ਜੋੜੇ ਪਿਆਰ ਦੇ ਵਿੱਚ, ਦੋਨੋਂ ਹੱਥ ਜੋੜ ਕੇ ਮਹਾਰਾਜ ਕਹਿੰਦੇ, ਰਾਖ ਲਿਓ ਭਾਈ ਮੇਰੇ ਕੋ, ਪ੍ਰਭ ਆਗੈ ਅਰਦਾਸ। ਉੱਥੇ ਵੀ ਗੁਰੂ ਅਰਜਨ ਦੇਵ ਮਹਾਰਾਜ ਅਰਦਾਸ ਕੀਤੀ। ਹਾਲਾਂਕਿ ਪਿਰਥੀਆ ਚੰਦ ਉਹ ਸੀ ਜਿਹਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਦੇ ਵੀ ਟਿਕ ਕੇ ਆਰਾਮ ਨਾਲ ਮੰਜੇ ਤੇ ਬਹਿਣ ਨਹੀਂ ਸੀ ਦਿੱਤਾ, ਤਪਾਉਂਦਾ ਹੀ ਰਹਿੰਦਾ ਸੀ, ਕੋਈ ਨਾ ਕੋਈ ਛਿੰਝ ਗੁਰੂ ਘਰ 'ਚ ਛੇੜੀ ਰੱਖਦਾ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਮੇਂ ਦੇ ਨਾਲ ਫਿਰ ਜਿਹੜਾ ਆਪਣੀ ਝੋਲੀ 'ਚ ਵੱਡੀ ਬਖਸ਼ਿਸ਼ ਗੁਰੂ ਅਰਜਨ ਦੇਵ ਮਹਾਰਾਜ ਨੇ ਪਾਈ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਫਿਰ ਮਹਾਰਾਜ ਨੇ ਸਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਘਰ ਦੇਤਾ, ਵਿਰੋਧੀਆਂ ਤੋਂ ਫੇਰ ਨਾ ਝੱਲਿਆ ਜਾਵੇ। ਤੁਹਾਨੂੰ ਪਤਾ ਵੀ ਵਿਰੋਧ ਕਿੱਡੀ ਵੱਡੀ ਚੀਜ਼ ਹੋ। ਕਿਸੇ ਦਾ ਸੋਹਣਾ ਘਰ ਬਣ ਜਾਵੇ ਤੇ ਇਹੀ ਅਰਦਾਸ ਕਰਿਆ ਕਰੋ, ਮਹਾਰਾਜ ਸ਼ੁਕਰ ਹੈ, ਮਹਾਰਾਜ ਮਿਹਰ ਕੀਤੀ ਹੈ ਇਹਨਾਂ ਤੇ, ਸ਼ੁਕਰ ਹੈ। ਕਿਸੇ ਦੀ ਚੀਜ਼ ਨੂੰ ਦੇਖ ਕੇ ਸੜਿਆ ਨਾ ਕਰੋ, ਭਲਾ ਹੀ ਕਰਿਆ ਕਰੋ। ਇਹ ਗੁਰੂ ਦਾ ਪਿਆਰ ਹੈ। ਮਹਾਰਾਜ ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੈ, ਕਿਸੇ ਦੇ ਅੰਦਰ ਮਹਾਰਾਜ ਕਹਿੰਦੇ ਸਾੜਾ ਕਿਸੇ ਦੇ ਪ੍ਰਤੀ ਵੀ ਇਹਦਾ ਕੁਛ ਵੀ ਨਾ ਰਵੇ, ਇਹ ਖਤਮ ਹੋ ਜੇ। ਮਹਾਰਾਜ ਕਹਿੰਦੇ ਤਿਸ ਦਾ ਕਦੇ ਨਾ ਹੋਵੇ ਭਲਾ। ਮਹਾਰਾਜ ਕਹਿੰਦੇ ਉਹ ਕਿੰਨੇ ਇਲਾਜ ਕਰਾ ਲੇ, ਜਿੱਥੇ ਮਰਜ਼ੀ ਜਾਵੇ, ਜੇ ਜੀਵਨ ਦੇ ਅੰਦਰ ਮਹਾਰਾਜ ਕਹਿੰਦੇ ਉਹਦੇ ਸਾੜਾ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਭਲਾ ਨਹੀਂ ਹੋ ਸਕਦਾ। ਤੇ ਗੁਰੂ ਕੋਲੇ ਸਾਰੀ ਚੀਜ਼ ਹੈ ਹੀ ਭਲੇ ਦੀ। ਕੋਈ ਚੜ੍ਹ ਕੇ ਆਇਆ ਤੇ ਗੁਰੂ ਸਾਹਿਬ ਮਹਾਰਾਜ ਨੇ ਪਿਆਰ ਨਾਲ ਭਲਾ ਕੀਤਾ। ਫਿਰ ਮਹਾਰਾਜ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਾਇਆ। ਫਿਰ ਮਹਾਰਾਜ ਨੇ ਸੋਹਣਾ ਜਿਹਾ ਨਾਲ ਸਰੋਵਰ ਬਣਾਤਾ। ਫਿਰ ਮਹਾਰਾਜ ਨੇ ਕਿਹਾ ਵੀ ਇਸ ਹਰਿਮੰਦਰ ਸਾਹਿਬ ਦਾ ਇੱਕ ਹੀ ਰਸਤਾ ਰੱਖੋ, ਇੱਕ ਆਉਣ ਦਾ ਤੇ ਇੱਕ ਜਾਣ ਦਾ, ਇੱਕੋ ਹੀ ਰਸਤਾ ਆਪਣੇ ਕੋਲੇ। ਜਿਸ ਘਰ ਚੋਂ ਅਸੀਂ ਆਏ ਹਾਂ ਉਸ ਘਰ 'ਚ ਵਾਪਸ ਜਾਣਾ ਤੁਸੀਂ ਹੁਣ। ਉਸ ਘਰ 'ਚ ਵਾਪਸ ਜਾਣ ਲਈ ਫਿਰ ਸਾਨੂੰ ਵਾਰ-ਵਾਰ ਜਪਣਾ ਪਊਗਾ, waheguru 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 waheguru. ਮਹਾਰਾਜ ਕਹਿੰਦੇ ਇਸ ਹਰਿਮੰਦਰ ਸਾਹਿਬ ਨੂੰ ਇੱਕੋ ਹੀ ਰਸਤਾ ਰੱਖੋ, ਮੈਂ ਵੀ ਇੱਕ ਹਾਂ, ਗੁਰੂ ਵੀ ਇੱਕ ਹੈ ਤੇ ਆਪਾਂ ਵੀ ਸਾਰੇ ਇੱਕ ਹੀ ਹਾਂ। ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਫਿਰ ਮਹਾਰਾਜ ਕਹਿੰਦੇ ਜਦੋਂ ਉਸ ਦਰਸ਼ਨੀ ਡਿਉੜੀ ਤੋਂ ਜਿੱਥੇ ਅੰਮ੍ਰਿਤ ਵੇਲੇ 2 ਵਜੇ ਤੱਕ ਸੁਖਮਨੀ ਸਾਹਿਬ ਦਾ ਜਾਪ ਹੁੰਦਾ ਹੈ, ਫਿਰ ਜਦੋਂ ਉਹਦਾ ਕਵਾੜ ਖੁੱਲ੍ਹਦਾ, ਗੇਟ ਖੁੱਲ੍ਹਦਾ ਨਾ, ਵੱਡਾ ਦਰਵਾਜ਼ਾ ਖੁੱਲ੍ਹਦਾ, ਤੇ ਫਿਰ ਉੱਥੋਂ ਤੁਸੀਂ ਤੁਰਨਾ ਸ਼ੁਰੂ ਕਰ ਦਿਓ, waheguru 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 ਜਪਦੇ, ਤੇ 84 ਕਦਮ ਰੱਖਦਿਆਂ ਰੱਖਦਿਆਂ ਤੁਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਜਾ ਵੜੋਗੇ। ਫਿਰ ਮਹਾਰਾਜ ਨੇ ਕਿਹਾ, ਇੱਕ ਵਾਰੀ ਕੋਈ ਮੇਰੇ ਨਾਲ ਪਿਆਰ ਕਰਨ ਆ ਜੇ, ਸਿਰਫ ਇੱਕ ਵਾਰੀ, ਇੱਕ ਵਾਰੀ ਆ ਜੇ, ਮਹਾਰਾਜ ਕਹਿੰਦੇ ਉਹਦੀ 84 ਕੱਟ ਦਾਂਗੇ। ਇੰਨਾ ਸੋਹਣਾ ਮਹਾਰਾਜ ਨੇ ਸਾਨੂੰ ਹਰਿਮੰਦਰ ਸਾਹਿਬ ਦਿੱਤਾ। ਮਹਾਰਾਜ ਕਹਿੰਦੇ ਮੇਰੇ ਘਰ ਦੇ ਅੰਦਰ ਕੋਈ ਅਰਲੀ ਨਾ ਲਾਓ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓਗੇ ਨਾ, ਕੋਈ ਅਰਲ ਨਹੀਂ, ਕੋਈ ਕੁੰਡੀ ਨਹੀਂ। ਮਹਾਰਾਜ ਕਹਿੰਦੇ 24 ਘੰਟੇ ਖੁੱਲ੍ਹਾ ਰਹਿਣ ਦਿਓ। ਤੇ ਮਹਾਰਾਜ ਨੇ ਕਿਹਾ 24 ਘੰਟੇ ਖੁੱਲ੍ਹਾ ਜਿੱਥੇ ਰਹੂ, ਉੱਥੇ 24 ਘੰਟੇ ਹੀ waheguru ਪਰਮੇਸ਼ਰ ਦਾ ਜਾਪ ਹੁੰਦਾ ਰਹਿੰਦਾ ਹੈ। 24,000 ਸਵਾਸ ਨੇ, ਤੇ ਮਹਾਰਾਜ ਕਹਿੰਦੇ 24,000 ਸਵਾਸ ਨੂੰ ਸਫਲ ਕਰ ਲਈ। ਮਹਾਰਾਜ ਕਹਿੰਦੇ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੇ ਤੂੰ ਮੇਰੀ ਇੱਕ ਗੱਲ ਮੰਨ ਲਈ, ਇੱਕ ਪਾਠ ਸੁਖਮਨੀ ਸਾਹਿਬ ਦਾ ਕਰਦਿਆ ਕਰ, ਮਹਾਰਾਜ ਕਹਿੰਦੇ ਤੇਰੇ 24,000 ਸਵਾਸ ਸਫਲ ਹੋਣਗੇ। ਤੇ ਨਾਲੇ ਇੱਕ ਗੱਲ ਹੈ, ਜਿਹੜੀ ਚੀਜ਼ ਤੂੰ ਮੰਗੇਗਾ, ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਤੈਨੂੰ ਪ੍ਰਾਪਤ ਹੋ ਜਾਊਗੀ। ਜੋ ਮੰਗੈ ਠਾਕਰ ਆਪਣੇ ਤੇ, ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਫਿਰ ਉਸ ਹਰਿਮੰਦਰ ਸਾਹਿਬ ਦੇ ਅੰਦਰ ਪੋਥੀ ਪਰਮੇਸ਼ਰ ਕਾ ਥਾਨ ਗੁਰੂ ਅਰਜਨ ਦੇਵ ਮਹਾਰਾਜ ਰੱਖਣ ਲੱਗੇ ਨੇ। ਪਰ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਚ ਭਗਤ ਕਬੀਰ ਸਾਹਿਬ ਵਰਗਿਆਂ ਦੇ ਬੋਲ ਲਿਖਦੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ RAM। ਉੱਥੇ ਪੀਪੇ ਵਰਗੇ ਸੂਰਦਾਸ ਭਗਤਾਂ ਦੇ, ਜਿਨ੍ਹਾਂ ਨੇ ਰੱਬ ਨਾਲ ਪਿਆਰ ਕੀਤਾ, ਸਧਨੇ ਵਰਗੇ ਜਿਨ੍ਹਾਂ ਨੇ ਬੱਕਰੇ ਵੱਢ ਵੱਢ ਢੇਰ ਲਾਤੇ ਸੀ, ਮਹਾਰਾਜ ਨੇ ਉਹਨਾਂ ਦੀ ਸਾਰੀ ਗੱਲ ਨਾ ਰੱਬ ਦੇ ਘਰ ਦੀ ਮਹਾਰਾਜ ਨੇ ਪੋਥੀ ਪਰਮੇਸ਼ਰ ਕਾ ਥਾਨ ਚ ਲਿਖਤੀ। ਹੁਣ ਗੁਰੂ ਸਾਹਿਬ ਮਹਾਰਾਜ ਚਾਹੁੰਦੇ ਨੇ ਜਿਸ ਹਰਿਮੰਦਰ ਨੂੰ ਤਿਆਰ ਕੀਤਾ, ਉਸ ਹਰਿਮੰਦਰ ਨੂੰ ਇਸ ਲਈ ਤਿਆਰ ਕੀਤਾ ਕਿ ਇਹਦੇ ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ ਹੈ। ਆਪਾਂ ਆ ਜਿਹੜੇ ਆਪਾਂ ਹਰਿਮੰਦਰ ਬੈਠੇ ਆ ਨਾ, ਆ ਜਿੱਥੋਂ ਜਿੱਥੋਂ ਤੁਸੀਂ ਆਏ ਹੋ, ਸਾਰੇ ਤੁਸੀਂ ਰੱਬ ਦਾ ਹਰਿਮੰਦਰ ਸਾਹਿਬ ਹੋ। ਪਰ ਹਾਂ, ਇਸ ਹਰਿਮੰਦਰ ਸਾਹਿਬ 'ਚ ਜਪਜੀ ਸਾਹਿਬ ਦਾ ਪ੍ਰਕਾਸ਼ ਕਰਿਆ ਕਰੋ ਰੋਜ਼ ਰੋਜ਼। ਇਸ ਹਰਿਮੰਦਰ ਸਾਹਿਬ 'ਚ ਰੋਜ਼ ਸਤਨਾਮ waheguru ਦਾ ਜਾਪ ਕਰਿਆ ਕਰੋ, ਪ੍ਰਕਾਸ਼ ਕਰਿਆ ਕਰੋ। ਜਿਵੇਂ ਐਸ ਗੁਰੂ ਘਰ 'ਚ ਬੈਠੇ ਕੋਈ ਗੱਲ ਨਹੀਂ ਹੋ ਸਕਦੀ, ਤੇ ਮਾਫ ਕਰਨਾ, ਦੁਨਿਆਵੀ ਘਰਾਂ 'ਚ ਰਹਿ ਕੇ ਕਿਤੇ ਗੱਲਾਂ ਕਰ ਕਰ ਕੇ ਕਰ ਕਰ ਕੇ ਕਰ ਕਰ ਕੇ ਕਰ ਕਰ ਕੇ ਸਵਾਸ ਨਾ ਮੁਕਾ ਲਿਓ। ਇਹ ਸਵਾਸ ਬੜੇ ਕੀਮਤੀ ਨੇ। ਇਹ ਮਹਾਰਾਜ ਕਹਿੰਦੇ ਵਾਰ-ਵਾਰ ਨਹੀਂ ਜੇ ਮਿਲਦੇ। ਮਹਾਰਾਜ ਕਹਿੰਦੇ ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਨਦਰ ਨਿਹਾਲ। ਮਹਾਰਾਜ ਕਹਿੰਦੇ ਇੱਕ ਵਾਰੀ ਸਵਾਸ ਪਾਇਆ ਤੇ ਇੱਕ ਸਵਾਸ ਦੀ ਕੀਮਤ ਮਹਾਰਾਜ ਕਹਿੰਦੇ ਬਹੁਤ ਹੈ, ਪਰ ਇਸ ਸਵਾਸ ਨਾਲ ਤੂੰ ਸੰਭਾਲਣਾ ਕਰਿਆ ਕਰ, ਸਵਾਸ ਦੇ ਨਾਲ ਜਪਣਾ ਕਰਿਆ ਕਰ waheguru, ਸਵਾਸ ਨਾਲ ਜਪਣਾ ਕਰਿਆ ਕਰ ਸਤਨਾਮ waheguru, ਸਵਾਸ ਨਾਲ ਜਪਣਾ ਕਰਿਆ ਕਰ ਰਾਮ ਰਾਮ ਰਾਮ, ਸਵਾਸ ਨਾਲ ਜਪਣਾ ਕਰਿਆ ਕਰ ਅੱਲਾ ਅੱਲਾ ਅੱਲਾ। ਜਦੋਂ ਇਹ ਗੁਰੂ ਨਾਨਕ ਸਾਹਿਬ ਦੇ ਘਰ ਦਾ ਹੋਕਾ ਸਮੇਂ ਦੀ ਹਕੂਮਤ ਕੋਲੇ ਗਿਆ, ਉਹ ਕਹਿੰਦੇ ਇਹੋ ਜਿਹਾ ਪੋਥੀ ਪਰਮੇਸ਼ਰ ਦਾ ਥਾਨ ਤਿਆਰ ਕਰ ਦਿੱਤਾ ਹੈ, ਇੱਥੇ ਰਾਮ ਰਾਮ ਵਾਲੇ ਦਰਸ਼ਨਾਂ ਨੂੰ ਤੁਰੇ ਆਉਂਦੇ ਐ, ਇੱਥੇ ਅੱਲਾ ਅੱਲਾ ਕਹਿਣ ਵਾਲੇ ਦਰਸ਼ਨਾਂ ਨੂੰ ਤੁਰੇ ਆਉਂਦੇ ਐ, ਕਿਉਂ ਨਾ ਇਸ ਵੱਧਦੀ ਹੋਈ ਤਾਕਤ ਨੂੰ ਰੋਕਿਆ ਜਾਵੇ, ਖਤਮ ਕੀਤਾ ਜਾਵੇ। ਕਹਿੰਦੇ ਇਹਦਾ ਮੁੱਢ ਗੁਰੂ ਅਰਜਨ ਦੇਵ ਮਹਾਰਾਜ ਨੇ। ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਵਿਉਂਤਾਂ ਬਣਾਉਂਦੇ ਨੇ ਕਿ ਕਿਸ ਤਰੀਕੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਨੂੰ, ਗੁਰੂ ਅਰਜਨ ਦੇਵ ਮਹਾਰਾਜ ਤੇ ਆਪਾਂ ਆਪਣੀ ਸ਼ਰ੍ਹਾ, ਆਪਣੀ ਕਾਨੂੰਨ ਆਪਣਾ ਲਾਗੂ ਕਰਕੇ ਮਹਾਰਾਜ ਨੂੰ ਖਤਮ ਕਰੀਏ। ਇੱਧਰ ਗੁਰੂ ਸਾਹਿਬ ਦਾ ਪਿਆਰ ਗੁਰੂ ਨਾਲ ਬੜਾ ਹੈ। ਕਹਿੰਦੇ ਜਿਸ ਦਿਨ ਪੋਥੀ ਪਰਮੇਸ਼ਰ ਕਾ ਥਾਨ ਪ੍ਰਕਾਸ਼ ਕੀਤਾ ਨਾ, ਤੇ ਮਹਾਰਾਜ ਕਹਿੰਦੇ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ, ਬਾਬਾ ਬੁੱਢਾ ਜੀ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ। ਪਹਿਲੀ ਆਵਾਜ਼ ਮਹਾਰਾਜ ਕਹਿੰਦੇ ਬਾਬਾ ਬੁੱਢਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰੋ, ਪ੍ਰਕਾਸ਼ ਕਰਕੇ ਸ਼੍ਰੀ ਇਹਦਾ ਹੁਕਮਨਾਮਾ ਸਾਹਿਬ ਲਓ, ਇਹਦਾ ਫਰਮਾਨ ਲਓ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕੀਤਾ ਤੇ ਮਹਾਰਾਜ ਦੇ ਬੋਲ ਸਨ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ। ਫਿਰ ਮਹਾਰਾਜ ਦੇ ਹੁਕਮਨਾਮਾ ਸਾਹਿਬ ਆਏ। ਸਿੱਖਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਪੋਥੀ ਪਰਮੇਸ਼ਰ ਕਾ ਥਾਨ ਗੁਰੂ ਸਾਹਿਬ ਮਹਾਰਾਜ ਦਾ ਆਪਾਂ ਸੁੱਖ ਆਸਣ ਸਾਹਿਬ ਕਿੱਥੇ ਕਰਨਾ ਹੈ? ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿੱਥੇ ਮੇਰਾ ਕੋਠਾ ਸਾਹਿਬ ਹੈ ਨਾ, ਜਿੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਤੋਂ ਪ੍ਰਕਾਸ਼ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਮਹਾਰਾਜ ਕਹਿੰਦੇ ਕੋਠਾ ਸਾਹਿਬ ਆਪਾਂ ਗੁਰੂ ਸਾਹਿਬ ਮਹਾਰਾਜ ਦਾ ਸੁੱਖ ਆਸਣ ਕਰਨਾ, ਉੱਥੇ ਗੁਰੂ ਸਾਹਿਬ ਦਾ ਪਲੰਘਾ ਲਾਓ, ਗੁਰੂ ਸਾਹਿਬ ਮਹਾਰਾਜ ਤੇ ਚੰਦੋਆ ਲਾਓ। ਕਹਿੰਦੇ ਮਹਾਰਾਜ ਇਹ ਤਾਂ ਸਭ ਕੁਝ ਠੀਕ ਹੈ, ਪਰ ਪਾਤਸ਼ਾਹ ਜੀ ਤੁਸੀਂ ਕਿੱਥੇ ਆਰਾਮ ਕਰੋਗੇ? ਆ ਸੁਣਿਓ ਗੁਰੂ ਨਾਲ ਪਿਆਰ ਕਿੰਨਾ ਸੀ। ਮੈਂ ਤਾਂ ਇੱਕ ਗੱਲ ਕਹਿਣਾ, ਜਿਹਨੇ ਸਤਿਗੁਰ ਨਾਨਕ ਗੁਰੂ ਸਾਹਿਬ ਦੇ ਘਰ ਨੂੰ ਪੂਜਿਆ, ਜਿਹਨੇ ਗੁਰੂ ਸਾਹਿਬ ਦੇ ਘਰ ਦੇ ਦਰਸ਼ਨ ਪਰਸ਼ਨ ਕੀਤੇ ਹੈ, ਮਹਾਰਾਜ ਉਹਦੀ ਪੂਜਾ ਕਰਵਾ ਦਿੰਦਾ, ਗੁਰੂ ਸਾਹਿਬ ਕਿਰਪਾ ਕਰਦੇ ਨੇ। ਕਹਿੰਦੇ ਨੇ ਗੁਰੂ ਸਾਹਿਬ ਮਹਾਰਾਜ ਦਾ ਸਰੂਪ ਉੱਪਰ ਰੱਖਿਆ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਥੱਲੇ ਆਰਾਮ ਨਾਲ ਪਏ ਨੇ। ਪਰ ਬੜੇ ਹੈਰਾਨ ਹੋਵੋਗੇ, ਇੰਨਾ ਪਿਆਰ, ਇੰਨਾ ਸਹਿਜ, ਇੰਨੀ ਮਿਠਾਸ, ਇੰਨੀ ਮੁਹੱਬਤ ਗੁਰੂ ਸਾਹਿਬ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਚ ਤਾਂ ਵਰਤਦੀ ਸੀ। ਗੁਰੂ ਸਾਹਿਬ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੇ ਪੋਥੀ ਪਰਮੇਸ਼ਰ ਦੇ ਥਾਨ ਨੂੰ ਮਹਾਰਾਜ ਨੇ ਕਿੰਨਾ ਪਿਆਰ ਦਿੱਤਾ। ਤੇ ਇੱਕ ਗੱਲ ਯਾਦ ਰੱਖਿਓ, ਇੰਨਾ ਪਿਆਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਅਕਾਲ ਪੁਰਖ ਨੇ ਦਿੱਤਾ, ਜਿਹਦੇ ਹੁਕਮ ਦੇ ਵਿੱਚ ਅੱਗ, ਜਿਹਦੇ ਹੁਕਮ ਦੇ ਵਿੱਚ ਪਵਨ ਚੱਲਦੀ ਹੈ। ਤੇ ਮਹਾਰਾਜ ਕਹਿੰਦੇ ਉਸ ਅੱਗ, ਉਸ ਹੁਕਮ ਨੂੰ ਗੁਰੂ ਸਾਹਿਬ ਮਹਾਰਾਜ ਨੇ ਕਿਹਾ ਨਹੀਂ, ਗੁਰੂ ਸਾਹਿਬ ਦੇ ਅਕਾਲ ਪੁਰਖ ਦੇ ਹੁਕਮ ਵਿੱਚ ਸਭ ਕੁਝ ਹੈ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਦੇ ਵਿੱਚ ਪਵਨ ਚੱਲਦੀ ਹੈ। ਕਿਤੇ ਹਨੇਰੀ ਆ ਜੇ, ਆਪਾਂ ਕਹਿੰਦੇ ਹਾਏ ਹਨੇਰੀ ਆ ਗਈ। ਕੋਈ ਗੁਰੂ ਸਾਹਿਬ ਨਾਲ ਨਾ, ਗੁਰੂ ਅੰਗਦ ਦੇਵ ਮਹਾਰਾਜ ਨਾਲ ਬੜਾ ਪਿਆਰ ਕਰੇ, ਮਹਾਰਾਜ ਨਾਲ ਪਿਆਰ ਕਰੇ, ਕਦੇ ਖਿਚੜੀ ਤਿਆਰ ਕਰੇ, ਗੁਰੂ ਸਾਹਿਬ ਨੂੰ ਲੈ ਕੇ ਜਾਣੀ। ਇੱਕ ਦਿਨ ਹਨੇਰੀ ਬੜੀ ਆਈ, ਹਨੇਰੀ ਆਈ ਤੇ ਉਹਨੇ ਕਿਹਾ ਮਹਾਰਾਜ ਹਨੇਰੀ ਆ ਗਈ, ਸੱਚੇ ਪਾਤਸ਼ਾਹ ਕਿਰਪਾ ਕਰੋ, ਰੋਕ ਦਿਓ। ਤੇ ਜਦੋਂ ਖਿਚੜੀ ਲੈ ਕੇ ਗੁਰੂ ਸਾਹਿਬ ਮਹਾਰਾਜ ਕੋਲ ਗਿਆ ਨਾ, ਮਹਾਰਾਜ ਨੇ ਪਿੱਠ ਕਰ ਲਈ। ਮਹਾਰਾਜ ਕਹਿੰਦੇ ਓਏ ਭਲਿਆ ਤੂੰ ਆਹ ਕੀ ਕੀਤਾ? ਕਹਿੰਦਾ ਮਹਾਰਾਜ ਮੈਂ ਤਾਂ ਕੁਛ ਨਹੀਂ ਕੀਤਾ। ਕਹਿੰਦਾ ਨਹੀਂ, ਤੂੰ ਅਕਾਲ ਪੁਰਖ waheguru ਦੇ ਹੁਕਮ ਦੇ ਵਿੱਚ ਇਹ ਪਵਨ ਚੱਲਦੀ ਸੀ, ਇਹ ਹਨੇਰੀ ਚੱਲਦੀ ਸੀ, ਕੀੜਿਆਂ ਨੂੰ ਰਿਜ਼ਕ ਪਹੁੰਚਾਉਣਾ ਸੀ, ਉੱਥੋਂ ਤੱਕ ਇੰਨੀ ਹਵਾ ਤੇਜ਼ ਚਾਹੀਦੀ ਸੀ, ਅੱਜ ਉਹ ਭੁੱਖੇ ਬੈਠੇ ਨੇ। ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਮੈਂ ਖਿਚੜੀ ਦੱਸ ਕਿਵੇਂ ਖਾਵਾਂ? ਫਿਰ ਉਹ ਸਿੱਖ ਨੇ ਗੁਰੂ ਸਾਹਿਬ ਮਹਾਰਾਜ ਤੋਂ ਮਾਫੀ ਮੰਗੀ, ਮਹਾਰਾਜ ਭੁੱਲ ਹੋ ਗਈ। ਹੁਕਮ ਵਿੱਚ ਹੁੰਦਾ ਹੈ ਗੁਰੂ ਦਾ ਜਿੰਨਾ ਵੀ ਵਰਤਾਰਾ ਹੈ ਮਹਾਰਾਜ ਦਾ ਹੁਕਮ ਦੇ ਵਿੱਚ ਹੈ, ਉਹਦੇ ਹੁਕਮ ਤੋਂ ਬਾਹਰ ਤਾਂ ਪੱਤਾ ਵੀ ਹੈ ਨਹੀਂ। ਜੇ ਤੁਸੀਂ ਵੇਖੋ ਤਵੀ ਤੇ ਕੋਈ ਮਾਈ ਪ੍ਰਸ਼ਾਦਾ ਬਣਾਉਂਦੀ ਹੈ, ਇਹ ਵੀ ਹੁਕਮ 'ਚ ਹੈ, ਮਹਾਰਾਜ ਨੇ ਉੱਥੇ ਡਿਊਟੀ ਲਾਤੀ। ਕਿਸੇ ਮਾਂ ਨੂੰ ਕਿਹਾ ਇੱਥੇ ਬਹਿ ਜਾ ਬਾਣੀ ਸੁਣ, ਇਹਦੀ ਇੱਥੇ ਡਿਊਟੀ ਹੈ। ਕਿਸੇ ਨੂੰ ਕਹਿਤਾ ਨਹੀਂ ਤੂੰ ਤੱਪੜ ਵਿਛਾ, ਮਹਾਰਾਜ ਕਹਿੰਦੇ ਮੈਂ ਤੇਰੇ ਨਾਲ ਹਾਂ। ਗੁਰੂ ਨਾਲ ਹੁੰਦਾ ਉਹ। ਜਿੱਥੇ ਜਿੱਥੇ ਵੀ ਤੁਸੀਂ ਕੋਈ ਕਾਰਜ ਕਰਦੇ ਹੋ ਤੇ ਇੱਕ ਗੱਲ ਯਾਦ ਰੱਖਿਓ, ਸੇਵਾ ਉਹੀ ਪ੍ਰਵਾਨ ਹੈ ਜਿਹੜੀ ਕੋਈ ਦੇਖਦਾ ਨਾ ਹੋਵੇ, ਤੇ ਜਿਹੜੀ ਸੇਵਾ ਸੰਸਾਰ ਨੂੰ ਦਿਖਦੀ ਉਹ ਰੱਬ ਦੇ ਘਰ 'ਚ ਪ੍ਰਵਾਨ ਨਹੀਂ ਹੁੰਦੀ। ਸੇਵਾ ਵੀ ਮਹਾਰਾਜ ਕਹਿੰਦੇ ਲੁੱਕ ਕੇ ਕਰਿਆ ਕਰ, ਤੂੰ ਵੀ ਇਕੱਲਾ ਮੈਂ ਵੀ ਇਕੱਲਾ, ਤੂੰ ਮੈਨੂੰ ਵੇਖ ਕੇ ਕਵੇਂ waheguru, ਮੈਂ ਤੈਨੂੰ ਵੇਖ ਕੇ ਕਵਾਂ waheguru. ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਹਿੰਦੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਦੀ ਵਿਰੋਧਤਾ ਲਗਾਤਾਰ ਸ਼ੁਰੂ ਹੋਣੀ ਹੋਗੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿੱਧਰੋਂ ਖੁਸਰੋ ਵਰਗਾਂ ਨੇ, ਜਹਾਂਗੀਰ ਵਰਗਾਂ ਨੇ ਕਹਿਤਾ, ਖੁਸਰੋ ਜਿਹੜਾ ਤੇਰਾ ਪੁੱਤ ਸੀ ਨਾ ਬਗਾਵਤ ਕਰੀ, ਉਹਨੇ ਤਾਂ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਲੰਗਰ 'ਚ ਬਹਿ ਕੇ ਪ੍ਰਸ਼ਾਦਾ ਛਕਿਆ, ਗੁਰੂ ਸਾਹਿਬ ਨੇ ਸਰੋਪੇ ਪਾਏ ਉਹਨਾਂ ਨੂੰ। ਇੰਨਾ ਮਹਾਰਾਜ ਤੇ ਉਹਨਾਂ ਨੇ ਵਿਉਂਤ ਬਣਾਈ ਮਹਾਰਾਜ ਨੂੰ। ਫੇਰ ਕਹਿੰਦੇ ਉਹ ਗੁਰੂ ਗ੍ਰੰਥ ਜਿਹਨੂੰ ਸਾਰੇ ਨਮਸਕਾਰ ਕਰਦੇ ਨੇ, ਕੋਈ ਰਾਮ ਵਾਲਾ ਉਹ ਵੀ ਨਮਸਕਾਰ ਕਰਦਾ, ਅੱਲਾ ਵਾਲਾ ਨਮਸਕਾਰ ਕਰਦਾ। ਸੱਚੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦਾ ਤੁਹਾਡਾ ਸਾਂਝਾ ਹੀ ਹੈ। ਇਹ ਆਪਣਾ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ ਹੈ। ਇੱਥੇ ਕੋਈ ਰਕਸ਼ੇ ਤੇ ਆ ਜੇ ਉਹਦਾ ਵੀ ਉਨਾ ਹੀ ਪਿਆਰ ਹੈ, ਇੱਥੇ ਕੋਈ 2 ਕਰੋੜ ਰੱਖ ਕੇ ਬਹਿ ਜੇ ਉਹਦਾ ਵੀ ਉਨਾ ਹੀ ਪਿਆਰ ਹੈ। ਮਹਾਰਾਜ ਸਾਰਿਆਂ ਨਾਲ ਬਰਾਬਰ ਪਿਆਰ ਕਰਦੇ ਨੇ। ਗੁਰੂ ਪੂਰਾ ਹੈ। ਤੇ ਕਹਿੰਦੇ ਨੇ ਜਦੋਂ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਦੀ ਵਿਰੋਧਤਾ ਹੋਈ, ਮਹਾਰਾਜ ਨੂੰ ਹਰ ਪੱਖ ਤੇ ਬੜੇ ਸਹਿਜ ਨਾਲ ਮਹਾਰਾਜ ਰਹਿੰਦੇ ਸਨ। ਜਿੰਨਾ ਕੁਛ ਹੋਣਾ ਮਹਾਰਾਜ ਨੇ ਸਹਿਜ ਨਾਲ ਗੱਲ ਨੂੰ ਸਮਝਾਉਣਾ। ਸਿੱਖਾਂ ਨੇ ਕਹਿਣਾ ਮਹਾਰਾਜ ਵੇਖਿਆ ਨਹੀਂ ਜਾਂਦਾ, ਤੁਸੀਂ ਸਹੀ ਹੋ। ਮਹਾਰਾਜ ਕਹਿੰਦੇ ਫਿਰ ਕੀ ਆਪਾਂ ਸਹੀ ਆ, ਹੈ ਤਾਂ ਉਹਦੇ ਹੁਕਮ 'ਚ ਹੀ ਨਾ, ਉਹਦੇ ਹੁਕਮ ਉਹਦੇ ਭਾਣੇ 'ਚ ਹੀ ਹੈ। ਕਹਿੰਦੇ ਮਹਾਰਾਜ ਪਰ ਇਹ ਬੜਾ ਔਖਾ ਹੈ, ਤੁਹਾਨੂੰ ਕੋਈ ਬੋਲ ਬੋਲਦਾ ਹੋਵੇ, ਅਸੀਂ ਤੁਹਾਡੇ ਕੋਲ ਬੈਠੇ ਹੋਈਏ, ਮਹਾਰਾਜ ਸੁਣਿਆ ਨਹੀਂ ਜਾਂਦਾ। ਕਿਸੇ ਨੇ ਤਰਕ ਕੀਤਾ ਸੀ, ਕਹਿੰਦੇ ਸੀ ਵੀ ਖੰਡ ਵਾਲਾ ਗੱਟਾ ਪਿਆ ਹੋਵੇ, ਕੋਲ ਕੁੱਤਾ ਆ ਜੇ, ਕੁੱਤਾ ਖੰਡ ਵਾਲੇ ਗੱਟੇ 'ਚ ਮੂੰਹ ਪਾਵੇ, ਉਹਨੂੰ ਕਹਿੰਦੇ ਭਾਈ ਤੂੰ ਦੱਸ ਫਿਰ ਰੋੜਾ ਤੈਨੂੰ ਸੋਟੀ ਤਾਂ ਮਾਰਨੀ ਪਊ। ਉਹ ਸੀ ਰੱਬ ਦਾ ਭਗਤ। ਕਹਿੰਦਾ ਮੈਂ ਸੋਟੀ ਨਹੀਂ ਮਾਰਨੀ। ਕਹਿੰਦੇ ਕਿਉਂ ਮਾਰਨੀ ਪਊ, ਖੰਡ ਵਾਲੇ ਗੱਟੇ 'ਚ ਮੂੰਹ ਪਾਈ ਜਾਂਦਾ। ਕਹਿੰਦੇ ਨਹੀਂ, ਖੰਡ ਵੀ ਉਹਦੀ, ਕੁੱਤੇ 'ਚ ਵੀ ਉਹ, ਸਾਰੇ ਪਾਸੇ ਉਹ ਆ, ਉਹ ਤੋਂ ਬਿਨਾਂ ਹੈ ਹੀ ਕੁਛ ਨਹੀਂ। ਐਵੇਂ ਨਹੀਂ ਕਬੀਰ ਸਾਹਿਬ ਵਰਗਿਆਂ ਨੇ ਕਿਹਾ ਸੀ, ਨਹੀਂ ਤੂੰ ਸੁੱਕੀ ਰੋਟੀ ਨਾ ਖਾਈ, ਤੂੰ ਚੋਪੜੀ ਖਾਈ, ਕਿਉਂਕਿ ਹਰ ਚੀਜ਼ ਤੁਸੀਂ ਮੱਛਰ 'ਚ ਵੇਖ ਲਓ, ਜਿਹੜੇ ਮਰਜ਼ੀ ਪਾਸੇ ਵੇਖੋ, ਸਰਬ ਨਿਰੰਤਰ ਸੋਈ ਰੇ, ਉਹ ਸਾਰੇ ਪਾਸੇ waheguru ਆਪ ਵਰਤਾਰਾ ਮਹਾਰਾਜ ਦਾ ਵਰਤਦਾ। ਕਹਿੰਦੇ ਚਲੋ ਮਹਾਰਾਜ ਨੂੰ ਗ੍ਰਿਫਤਾਰ ਕੀਤਾ, ਮਹਾਰਾਜ ਨੂੰ ਫਤਵੇ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਪੇ ਕਹਿੰਦੇ ਆ ਨਾ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ, ਮਹਾਰਾਜ ਦੇ ਸਾਹਮਣੇ ਤਪਦੀ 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 ਤਵੀ ਵਿਖਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦੇ ਮਾੜੀ ਜਿਹੀ ਝਾਤ ਮਾਰ ਕੇ ਵੇਖੋ ਕਾਂ, ਜੇ ਤੁਸੀਂ ਇਸਲਾਮ ਧਰਮ ਨਹੀਂ ਮੰਨੋਗੇ, ਜੇ ਸਾਡੇ ਇਸ ਤੁਸੀਂ 80,000 ਰੁਪਈਆ ਜਮ੍ਹਾਂ ਕਰਾਓ ਆਪਦੇ ਦਸਵੰਧ ਚੋਂ, ਫੇਰ ਦੇਖਾਂਗੇ ਕੀ ਬਣਦਾ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਜਿਹੜਾ ਔਰਾ ਸੀ ਨਾ, ਮਹਾਰਾਜ ਦਾ ਦੇਖਣ ਦਾ ਦ੍ਰਿਸ਼ ਸੀ, ਮਹਾਰਾਜ ਬਹੁਤ ਠੰਡੇ ਸੁਭਾਅ ਦੇ ਸਨ। ਮਹਾਰਾਜ ਕਹਿੰਦੇ ਤਵੀ ਤਪ ਨਹੀਂ ਰਹੀ, ਇਹ ਤਵੀ ਤਾਂ ਠੰਡੀ ਹੈ। ਮਹਾਰਾਜ ਕਹਿੰਦੇ ਕਲ ਤਾਤੀ ਠਾਂਡਾ ਹਰ ਨਾਉ। ਮਹਾਰਾਜ ਨਾਮ ਦੇ ਵਿੱਚ ਟਿਕੇ ਹੋਏ ਸਨ, ਗੁਰੂ ਸਾਹਿਬ ਠੰਡੇ ਸਨ।
ਮਹਾਰਾਜ ਤਵੀ ਵੱਲ ਵੇਖ ਕੇ ਚੰਦੂ ਕਹਿੰਦਾ, ਇਹ ਕਹਿੰਦਾ ਕੀ ਹੈ? ਤਵੀ ਹੋਰ ਅੱਗ ਮਚਾਓ, ਕਿਉਂਕਿ ਚੰਦੂ ਦੇ ਕੋਲੇ ਅੱਗ ਦੇ ਭਾਂਬੜ, ਕ੍ਰੋਧ ਦੇ ਭਾਂਬੜ ਬਹੁਤ ਸਨ। ਉਹਨੂੰ ਪਤਾ ਸੀ ਵੀ ਮੇਰੀ ਧੀ ਦਾ ਰਿਸ਼ਤਾ ਛੱਡਿਆ। ਗੁਰੂ ਸਾਹਿਬ ਨੇ ਧੀ ਦਾ ਰਿਸ਼ਤਾ ਛੱਡਿਆ ਨਹੀਂ ਸੀ। ਗੁਰੂ ਕੀ ਸੰਗਤ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਗੁਰੂ ਸਾਹਿਬ ਨੂੰ ਚਿੱਠੀ ਲਿਖੀ ਤੇ ਗੁਰੂ ਸਾਹਿਬ ਨੂੰ ਲਿਖ ਕੇ ਬੇਨਤੀ ਕੀਤੀ ਸੀ ਕਿ ਮਹਾਰਾਜ, ਇਹ ਆਪਦੇ ਆਪ ਨੂੰ ਚੁਬਾਰਾ ਦੱਸਦਾ ਤੇ ਤੁਹਾਨੂੰ ਦੱਸਦਾ ਮੋਰੀ ਦੀ ਇੱਟ। ਤੇ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਗਤ ਦਾ ਹੁਕਮ ਮੰਨ ਕੇ ਗੁਰੂ ਸਾਹਿਬ ਮਹਾਰਾਜ ਨੇ ਉਹ ਚੰਦੂ ਦੀ ਧੀ ਦਾ ਰਿਸ਼ਤਾ ਛੱਡਿਆ ਸੀ। ਤੇ ਚੰਦੂ ਦੇ ਮਨ 'ਚ ਕੁੰਡੀ ਸੀ ਕਿ ਅੱਜ ਮੌਕਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਸੇ ਤਰੀਕੇ ਨਾਲ ਖਤਮ ਕਰ ਦੇਣਾ। ਕਹਿੰਦੇ ਜੇ ਤੁਹਾਡਾ ਰੱਬ ਨਾਲ ਇੰਨਾ ਹੀ ਪਿਆਰ ਹੈ, ਤੁਸੀਂ ਰੋਜ਼ ਰੱਬ ਰੱਬ waheguru waheguru ਕਰਦੇ ਹੋ, ਤੇ ਗੁਰੂ ਅਰਜਨ ਦੇਵ ਨੂੰ ਕਹਿੰਦੇ ਅਰਜਨ ਤੱਤੀ ਤਵੀ ਹੈ, ਲੈ ਬੈਠ ਕਾਂ। ਗੁਰੂ ਸਾਹਿਬ ਮਹਾਰਾਜ, ਗੁਰੂ ਦਾ ਕਿੰਨਾ ਪਿਆਰ ਹੋ। ਜਦੋਂ ਵੀ ਘਰ 'ਚ ਬਾਣੀ ਪੜ੍ਹਨੀ ਹੈ ਨਾ, ਐ ਨਹੀਂ ਵੀ ਲੱਤਾਂ ਨਸਾਲ ਲਈਆਂ, ਬੈੱਡ ਤੇ ਮੋਬਾਈਲ ਲੈ ਕੇ ਬਹਿ ਗਏ, ਉਧਰ ਨੂੰ ਮੂੰਹ ਕਰ ਲਿਆ, ਇੱਧਰ ਨੂੰ ਮੂੰਹ ਕਰ ਲਿਆ, ਨਹੀਂ। ਜਦੋਂ ਵੀ ਬਾਣੀ ਪੜ੍ਹਨੀ ਹੈ ਚੌਂਕੜਾ ਲਾਓ, ਗੁਟਕਾ ਸਾਹਿਬ ਹੱਥ 'ਚ ਰੱਖੋ, ਕੋਲ ਗੜਵੀ ਜਲ ਦੀ ਭਰ ਕੇ ਕੋਲ ਰੱਖੋ। ਜਿਵੇਂ ਜਿਵੇਂ ਜਪਜੀ ਦਾ ਜਾਪ ਕਰੋਗੇ, ਜਿਵੇਂ ਜਿਵੇਂ ਸੁਖਮਨੀ ਸਾਹਿਬ ਦਾ ਜਾਪ ਕਰੋਗੇ, ਜਿਵੇਂ ਜਿਵੇਂ ਆਸਾ ਦੀ ਵਾਰ ਦਾ ਜਾਪ ਕਰੋਗੇ, ਕੋਲ ਪਿਆ ਗੜਵੀ ਚ ਪਾਣੀ ਵੀ ਅੰਮ੍ਰਿਤ ਬਣ ਜੂ, ਕਿਉਂਕਿ ਬਾਣੀ ਤੇ ਪਾਣੀ ਦਾ ਸੁਮੇਲ ਬਹੁਤ ਵੱਡਾ ਮਹਾਰਾਜ ਨੇ ਕਰਵਾਇਆ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਮਹਾਰਾਜ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ। ਗੁਰੂ ਸਾਹਿਬ ਮਹਾਰਾਜ ਅਡੋਲ ਬੈਠੇ ਨੇ। ਚੰਦੂ ਕਹਿੰਦਾ ਹਜੇ ਵੀ ਸਵਾਸ ਚੱਲਦੇ ਨੇ। ਚੰਦੂ ਦੀ ਇਹ ਸੀ ਵੀ ਗੁਰੂ ਸਾਹਿਬ ਮਹਾਰਾਜ ਖਤਮ ਹੋ ਜਾਣ। ਕਹਿੰਦੇ ਨੇ ਫਿਰ ਲਗਾਤਾਰ ਗੁਰੂ ਸਾਹਿਬ ਨੂੰ ਤਸੀਹੇ ਦਿੱਤੇ ਗਏ ਤੇ ਤਸੀਹੇ ਦਿੰਦੇ ਰਹੇ, ਤੱਤੀਆਂ ਤਵੀਆਂ ਤੇ ਬਿਠਾਇਆ। ਕਹਿੰਦੇ ਨਹੀਂ, ਇਹਦੇ ਸਿਰ 'ਚ ਤੱਤਾ ਤੱਤਾ ਰੇਤਾ ਪਾਓ, ਤਵੀ ਤੱਤੀ ਹੈ, ਰੇਤਾ ਵੀ ਤੱਤਾ ਹੈ, ਪਰ ਗੁਰੂ ਸਾਹਿਬ ਠੰਡੇ ਨੇ। ਮਹੀਨਾ ਵੀ ਗਰਮ, ਹਰ ਬੰਦਾ ਕੋਲ ਗਰਮ ਖੜਾ ਹੈ, ਪਰ ਗੁਰੂ ਸਾਹਿਬ ਮਹਾਰਾਜ ਬਹੁਤ ਠੰਡੇ ਸੁਭਾਅ ਦੇ ਅੰਦਰ ਨਾਮ ਜਪਜੀ ਸਾਹਿਬ ਦਾ ਜਾਪ ਕਰਦੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਜੀ ਨੇ ਇੱਕ ਵਾਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਪ ਲਿਆ ਨਾ, ਮਹਾਰਾਜ ਕਹਿੰਦੇ ਸੰਕਟ ਗਰਭ ਜੋਨ ਸਾਰੀਆਂ ਜੂਨਾਂ ਗੁਰੂ ਅਰਜਨ ਦੇਵ ਮਹਾਰਾਜ ਕੱਟ ਦਿੰਦੇ ਨੇ। ਸੋ ਇਸੇ ਤਰ੍ਹਾਂ ਫਿਰ ਮਹਾਰਾਜ ਨੇ ਰਾਵੀ ਦੇ ਅੰਦਰ ਜਾ ਕੇ ਗੁਰੂ ਸਾਹਿਬ ਮਹਾਰਾਜ ਨੇ ਪੰਜ ਭੂਤਕ ਸਰੀਰ ਨੂੰ ਆਸਤੇ ਆਸਤੇ ਆਪਣੇ ਸਵਾਸਾਂ ਨੂੰ ਛੱਡਿਆ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਦੇ ਆਪਾਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਔਰ ਇਸ ਨਗਰ ਦੇ ਅੰਦਰ, ਵਧਾਤੇ ਨਗਰ ਦੇ ਅੰਦਰ ਜਿਵੇਂ ਬਾਬਾ ਭਾਗ ਸਿੰਘ ਜੀ ਹੋਰੀ ਵਿਦੇਸ਼ ਗਏ ਹੋਏ ਨੇ, ਆਪਾਂ ਸਾਰੇ ਪਰਿਵਾਰ ਨੇ ਸਾਰਿਆਂ ਨੇ ਰਲ ਮਿਲ ਕੇ ਫਿਰ ਗੁਰੂ ਸਾਹਿਬ ਦੀ ਆਪਾਂ ਅਸੀਸ ਲਈ ਹੈ। ਸੋ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਨਾਨਕਸਰ ਅੰਦਰ 10 ਤਰੀਕ ਨੂੰ ਛਬੀਲ ਲਾਈ, ਗੁਰੂ ਸਾਹਿਬ ਦੇ ਦਿਹਾੜੇ ਮਨਾਏ, ਵੱਡੇ ਵੱਡੇ ਏਡੇ ਏਡੇ ਤਰਬੂਜ ਦਿੱਤੇ ਸੰਗਤਾਂ ਨੂੰ, ਵੱਡੇ ਵੱਡੇ ਏਡੇ ਏਡੇ ਤਰਬੂਜ ਦਿੱਤੇ ਸੰਗਤਾਂ ਨੂੰ, ਦੇਸ਼ ਵਿਦੇਸ਼ ਤੋਂ ਸੰਗਤਾਂ ਆਈਆਂ। ਸੋ ਉੱਥੇ ਵੀ ਬਹੁਤ ਪਿਆਰ ਦੇ ਅੰਦਰ ਬਾਬਾ ਗੇਜਾ ਸਿੰਘ ਜੀ ਜਿਹੜੀ ਕੁਟੀਆ 'ਚ ਬਹਿੰਦੇ ਹੁੰਦੇ ਸੀ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਇੱਥੇ ਬਾਬਾ ਗੇਜਾ ਸਿੰਘ ਜੀ ਬਹਿੰਦੇ ਹੁੰਦੇ ਸੀ। ਤੇ ਇਹ ਤੁਸੀਂ ਹੈਰਾਨ ਹੋਵੋਗੇ, ਜਿੱਥੇ ਬਾਬਾ ਗੇਜਾ ਸਿੰਘ ਜੀ ਉਹ ਕਮਰਾ ਛੋਟਾ ਜਿਹਾ ਉੱਥੇ ਬਹਿੰਦੇ ਸੀ, ਪਰ ਤੁਸੀਂ ਸਾਧੂ ਦੀ, ਰੱਬ ਨਾਲ ਪਿਆਰ ਕਰਨ ਵਾਲੇ ਗੁਰਸਿੱਖਾਂ ਦੀ ਕਮਾਈ ਵੇਖਿਆ ਕਰੋ, ਉਹਨਾਂ ਦੇ ਚਲੇ ਜਾਣ ਤੋਂ ਬਾਅਦ ਵੀ ਉੱਥੇ ਹਜ਼ਾਰ ਲੱਖਾਂ ਗੁਣਾ ਰੱਬ ਦੀਆਂ ਬਰਕਤਾਂ ਜ਼ਿਆਦਾ ਵਰਤਣਾ ਸ਼ੁਰੂ ਹੋ ਜਾਂਦੀਆਂ ਨੇ। ਉਹਦੀ ਨਿਸ਼ਾਨੀ ਆ ਵਧਾਤੇ ਨਗਰ ਹੈ, ਜਿੱਥੇ ਤੁਸੀਂ ਗਲਬ ਕਲਾਂ ਤੋਂ ਹੋਰ ਬਜ਼ੁਰਗ ਇਲਾਕਾ ਜਿੱਥੋਂ ਜਿੱਥੋਂ ਤੁਸੀਂ ਸਾਰੇ ਪਹੁੰਚੇ ਹੋ, ਸਾਰੀ ਸੰਗਤ ਦਾ ਬਾਬਾ ਜੀ ਭਾਗ ਸਿੰਘ ਜੀ ਵੱਲੋਂ ਸਮੂਹ ਨਾਨਕਸਰ ਦੇ ਅੰਮ੍ਰਿਤ ਸੰਚਾਰ ਜਥੇ, ਬਾਬਾ ਸੰਤ ਬਾਬਾ ਗੇਜਾ ਸਿੰਘ ਜੀ, ਸਮੂਹ ਗੁਰਸਿੱਖ ਭਾਈ ਧੰਨਾ ਸਿੰਘ ਜੀ, ਸਮੂਹ ਜਿਹੜੇ ਸਿੰਘ ਇੱਥੇ ਸੇਵਾ ਕਰਦੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਮਹਾਰਾਜ ਦੇ ਅਖੰਡ ਪਾਠ ਸਾਹਿਬ ਦੇ ਮਹਾਰਾਜ ਦੇ ਜਾਪ ਕੀਤੇ, ਬਾਣੀ ਪੜ੍ਹੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। NSBG live Nanaksar ਭਗਤੀ ਦਾ ਘਰ, ਉਹ ਚੈਨਲ ਵਾਲਿਆਂ ਦਾ ਵੀ ਬੜਾ ਵੱਡਾ ਧੰਨਵਾਦ ਹੈ ਜਿਹੜੇ ਲਾਈਵ ਕਰ ਰਹੇ ਨੇ ਇਹ ਸਾਰੇ ਸਮਾਗਮ ਨੂੰ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਆਪ ਜੀ ਵੱਧ ਚੜ੍ਹ ਕੇ ਹਰ ਦਸਵੀਂ ਤੇ ਪਹੁੰਚਿਆ ਕਰੋ ਤੇ ਆਪਾਂ ਗੁਰੂ ਸਾਹਿਬ ਮਹਾਰਾਜ ਦੇ ਘਰ ਦੇ ਲਾਹੇ ਪ੍ਰਾਪਤ ਕਰੀਏ ਜੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਈ, ਫਿਰ ਡੋਲਤ।